ਸ੍ਰੀ ਕਾਲ ਜੀ ਮੇਰਾ ਨਾਮ ਜਸਮੂਰ ਕੌਰ ਹੈ ਤੇ ਮੈਂ ਬਰੇਟੇ ਪਿੰਡ ਦੀ ਰਹਿਣ ਵਾਲੀ ਆ ਤੇ ਮੈਂ ਭਾਈ ਜੈਤਾ ਜੀ ਫਾਊਂਡੇਸ਼ਨ ਦੇ ਵਿੱਚੋਂ ਨਾਨ ਮੈਡੀਕਲ ਦੀ ਪੜ੍ਹਾਈ ਕਰਕੇ ਜੇਈ ਮੀਨਸ ਤੇ ਐਡਵਾਂਸ ਦਾ ਐਗਜ਼ਾਮ ਪਾਸ ਕਰਕੇ ਇਸ ਟਾਈਮ ਆਈਆਈਟੀ ਰੋਪੜ ਵਿਖੇ ਮੈਕੈਨੀਕਲ ਇੰਜੀਨੀਅਰਿੰਗ ਚ ਦੂਜੇ ਸਾਲ ਦੀ ਵਿਦਿਆਰਥਣ ਹਾਂ ਭਾਈ ਜੈਤਾ ਜੀ ਫਾਊਂਡੇਸ਼ਨ ਦਾ ਮੈਨੂੰ ਉਦੋਂ ਪਤਾ ਲੱਗਿਆ ਜਦੋਂ 10ਵੀਂ ਕਲਾਸ ਦਾ ਪੇਪਰ ਹੁੰਦਾ ਹੈ 10ਵੀਂ ਦੇ ਵਿੱਚ ਪੜ੍ਹਦੇ ਹੋਏ ਬੱਚਿਆਂ ਲਈ ਪੇਪਰ ਹੈ ਮੈਂ 10ਵੀਂ ਦੇ ਵਿੱਚ ਇਹ ਪੇਪਰ ਦਿੱਤਾ ਉਸ ਤੋਂ ਬਾਅਦ ਭਾਈ ਜੱਤਾ ਜੀ ਫਾਊਂਡੇਸ਼ਨ ਦੇ ਚੰਡੀਗੜ੍ਹ ਕੰਪਲੈਕਸ ਦੇ ਵਿੱਚ 2 ਸਾਲ ਨਾਨ ਮੈਡੀਕਲ ਦੀ ਪੜ੍ਹਾਈ ਕੀਤੀ ਜਿਸ ਤੋਂ ਬਾਅਦ ਨਾਨ ਮੈਡੀ ਜਈ ਦਾ ਪੇਪਰ ਦੇ ਕੇ ਆਈਟੀ ਰੋਪੜ ਵਿਖੇ ਪਹੁੰਚੀ ਆ ਸੋ ਭਾਈ ਜੱਤਾ ਜੀ ਫਾਊਂਡੇਸ਼ਨ ਦਾ ਮੇਰਾ ਜੋ ਐਕਸਪੀਰੀਅੰਸ ਹੈ ਉਹ ਮਤਲਬ ਬਹੁਤ ਹੀ ਸੋਹਣਾ ਐਕਸਪੀਰੀਅੰਸ ਰਿਹਾ ਇਹੋ ਜੀ ਪੜ੍ਹਾਈ ਸਕੂਲ ਦੇ ਵਿੱਚ ਨਹੀਂ ਮਿਲਦੀ ਕਦੇ ਉੱਥੇ ਪਹੁੰਚ ਕੇ ਹੀ ਮੈਂ ਸੈਲਫ ਸਟੱਡੀ ਦਾ ਜੋ ਹੈ ਸਹੀ ਮਤਲਬ ਸਮਝਿਆ ਸਾਨੂੰ ਸਵੇਰ ਤੋਂ ਸ਼ਾਮ ਤੱਕ ਦਾ ਪ੍ਰੋਪਰ ਸ਼ਡਿਊਲ ਮਿਲਦਾ ਹੈ ਸੁਬਾ ਤੋਂ ਸ਼ਾਮ ਤੱਕ ਹੀ ਟੀਚਰ ਅਵੇਲੇਬਲ ਰਹਿੰਦੇ ਨੇ ਜੇ ਕਿਸੇ ਨੇ ਇਕੱਲੇ ਇਕੱਲੇ ਜਾ ਕੇ ਵੀ ਡਾਊਟਸ ਲੈਣੇ ਨੇ ਉਹ चीज ਸਭ ਤੋਂ ਜ਼ਿਆਦਾ ਹੈਲਪ ਕਰਦੀ ਹੈ ਸਿਰਫ ਪੜਾਈ ਹੀ ਨਹੀਂ ਬਲਕਿ ਸਾਨੂੰ ਗੁਰਦੁਆਰੇ ਵੀ ਲੈ ਜਾਂਦੇ ਨੇ ਰੋਜ਼ ਦਾ ਸਪਿਰਚੁਅਲੀ ਵੀ ਕਨੈਕਟ ਕਰਦੇ ਨੇ ਮੈਡੀਟੇਸ਼ਨ ਵੀ ਕਰਾਉਂਦੇ ਨੇ ਫਿਜ਼ੀਕਲ ਐਕਟੀਵਿਟੀ ਵੀ ਕਰਾਉਂਦੇ ਨੇ ਤਾਂ ਇਹੀ ਸਾਰਾ ਜੋ ਸੁਬਾ ਤੋਂ ਸ਼ਾਮ ਦਾ ਸ਼ਡਿਊਲ ਰਹਿੰਦਾ ਸੀ ਇਸੇ ਨੇ ਮੇਰੀ ਹੈਲਪ ਕੀਤੀ ਜੋ ਕਿ ਮੈਂ ਅੱਗੇ ਵੀ ਫਾਲੋ ਕਰਦੀ ਹਾਂ ਸਿਰਫ ਉਦੋਂ ਤੱਕ ਹੀ ਨਹੀਂ ਹੁਣ ਮੈਂ ਕਾਲਜ ਜਾਂ ਤਾਂ ਹੁਣ ਵੀ ਬੀਜੀਐਫ ਦੇ ਨਾਲ ਕੰਟੈਕਟ ਰਹਿੰਦੇ ਐ ਹੁਣ ਵੀ ਅਸੀਂ ਆਪਣੀ ਮੈਂਟਰਸ ਨਾਲ ਗੱਲ ਕਰਕੇ ਆਪਣੇ ਜਿਹੜਾ ਪ੍ਰੋਬਲਮਸ ਨੇ ਸਾਰੇ ਐਕਸਪੀਰੀਐਂਸਿਸ ਨੇ ਸ਼ੇਅਰ ਕਰਦੇ ਆ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਜੋ ਹੁਣ ਬੱਚੇ 10ਵੀਂ ਚ ਪੜ੍ਹ ਰਹੇ ਨੇ ਕਿ ਤੁਸੀਂ ਵੀ ਇਹ ਬੀਜੀਐਫ ਦਾ ਫਾਰਮ ਭਰੋ ਆਨਲਾਈਨ ਵੀ ਅਵੇਲੇਬਲ ਹੈ ਸਾਈਟ ਤੇ ਤੇ ਪੇਪਰ ਦੋ ਤੇ ਆਪਣੀ ਪੂਰੀ ਕੋਸ਼ਿਸ਼ ਕਰਕੇ ਇੱਥੇ ਦਾਖਲਾ ਲਓ ਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰੋ ਤਨਮਤ ਤੁਸੀਂ ਇੱਥੇ ਜਿਹੜਾ ਭੜਲਾਡੇ ਆਏ ਸੀ ਤੇ ਕਿਸ ਮਕਸਦ ਲਈ ਆਏ ਸੀ ਕਿਉਂ ਆਏ ਸੀ ਇੱਥੇ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਅੱਗੇ 10th ਤੋਂ ਬਾਅਦ ਜਿਹੜੀ ਤਿਆਰੀ ਹੁੰਦੀ ਹੈ NEET ਦੀ JEE ਦੀ ਉਹਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ ਸੀ ਤੇ ਭਾਈ ਜੈਤਾ ਫਾਊਂਡੇਸ਼ਨ ਜੀ ਦਾ ਰਿਜ਼ਲਟ ਵੀ ਬਹੁਤ ਵਧੀਆ ਆ ਰਿਹਾ ਇਸ ਕਰਕੇ ਸਾਨੂੰ ਇੱਥੇ ਜਾਗਰੂਕ ਹੋਣ ਲਈ ਅਸੀਂ ਆਏ ਸੀ ਕਿਹੜੇ ਸਕੂਲ ਤੋਂ ਆਏ ਹੋ DAV ਪਬਲਿਕ ਸਕੂਲ ਬੜਲਾਡੇ ਹਾਂਜੀ ਇੱਕ ਸੋ ਤੋਂ ਨਵੀਂ ਮੀਟਿੰਗ ਦੇ ਵਿੱਚ ਕਿਵੇਂ ਲੱਗੀ ਮੀਟਿੰਗ ਸਰ ਮੀਟਿੰਗ ਬਹੁਤ ਵਧੀਆ ਲੱਗੀ ਇੱਥੇ ਸਾਰੇ ਤੇ ਅੱਛੀ ਤਰ੍ਹਾਂ ਜਾਗਰੂਕ ਕੀਤਾ ਜਾ ਰਿਹਾ ਹੈ ਮਤਲਬ ਕਿ ਬਾਅਦ ਵਿੱਚ ਆਪਾਂ ਨੂੰ ਰਿਗਰੈਟ ਹੁੰਦਾ ਕਿ ਅਸੀਂ ਨਹੀਂ ਸਾਨੂੰ ਪਤਾ ਸੀ ਅਸੀਂ ਨਹੀਂ ਸਫਲ ਹੋ ਪਾਏ ਇੱਥੇ ਭਾਈ ਜੈਤਾ ਜੀ ਫਾਊਂਡੇਸ਼ਨ ਦੇ ਸਾਰੇ ਹੀ ਟੀਚਰਸ ਬਹੁਤ ਵਧੀਆ ਗਾਈਡ ਕਰ ਰਹੇ ਨੇ ਆਹ ਪੁੱਤਰ ਤੁਸੀਂ ਅੱਜ ਇੱਥੇ ਆਏ ਸੀ ਫੁਲਾਡੇ ਆਏ ਸੀ ਫੁਲਾਡੇ ਸ਼ਹਿਰ ਦੇ ਵਿੱਚ ਆਏ ਸੀ ਅੱਜ ਕਿਸ ਬਕਸ ਜੂਨ ਲੈ ਕੇ ਆਏ ਸੀ ਅਸੀਂ ਪਾਈ ਚੈਤਾ ਜੀ ਫਾਊਂਡੇਸ਼ਨ ਵੱਲੋਂ 2 ਫਰਵਰੀ 2025 ਨੂੰ ਉਹਦੇ ਪੇਪਰਾਂ ਤੇ ਜਾਣਕਾਰੀ ਸਬੰਧੀ ਆਏ ਸੀਗੇ ਸਾਨੂੰ ਇਹ ਸਾਨੂੰ ਇਹ ਜਾਣਕਾਰੀ ਮੀਟਿੰਗ ਸੁਣ ਕੇ ਬਹੁਤ ਵਧੀਆ ਲੱਗਿਆ ਅਸੀਂ ਇਹ ਪੇਪਰ ਦੇਣ ਲਈ ਪੂਰੀ ਤਰ੍ਹਾਂ ਸਹਿਮਤ ਆ। ਤੇ ਕਿਹੜੇ ਸਕੂਲ ਤੋਂ ਆਇਸੇ ਤੁਸੀਂ? ਸਰਕਾਰੀ ਹਾਈ ਸਮਾਰਟ ਸਕੂਲ ਕਲਾਨਾ ਵਿਦਿਆਰਥਣਾਂ। ਅੱਛਾ ਵਿਦਿਆਰਥਣ। ਤੇ ਕੀ ਜਾਣਕਾਰੀ ਮਿਲੀ ਤੁਹਾਨੂੰ ਇੱਥੇ ਆ ਜਾ ਕੇ? ਸਾਨੂੰ ਇੱਥੇ ਬਹੁਤ ਜਾਣਕਾਰੀ ਮਿਲੀ ਅਤੇ ਬਹੁਤ ਵਧੀਆ ਲੱਗਿਆ ਇਹ ਮੀਟਿੰਗ ਤੇ ਅਸੀਂ ਪੇਪਰ ਦੇਣ ਲਈ ਪੂਰੀ ਤਰ੍ਹਾਂ ਸਹਿਮਤ ਹਾਂ ਜੀ। ਬਹੁਤ ਬੜਾ ਮੇਰਾ ਨਾਮ ਤ੍ਰਿਸ਼ਾ ਹੈ ਮੈਂ ਬੋਹਾ ਪਿੰਡ ਦੀ ਰਹਿਣ ਵਾਲੀ ਆ ਮੈਂ ਆਪਦੀ 10ਵੀਂ ਦੀ ਪੜ੍ਹਾਈ ਐਨਆਰਐਮ ਹੋਲੀਆਰਟ ਸਕੂਲ ਚੋਂ ਕੀਤੀ ਉੱਥੇ ਹੀ ਮੈਨੂੰ ਇੱਕ ਫਿਜ਼ਿਕਸ ਦੇ ਟੀਚਰ ਨੇ ਭਾਈ ਜੇਤਾ ਜੀ ਫਾਊਂਡੇਸ਼ਨ ਦੇ ਫਾਰਮ ਬਾਰੇ ਦੱਸਿਆ ਮੈਂ ਉਹ ਫਾਰਮ ਫਿਲ ਕੀਤਾ ਤੇ ਉਸ ਦਿਨ ਚ ਰਿਟਨ ਟੈਸਟ 'ਚ ਮੇਰੀ ਸਿਲੈਕਸ਼ਨ ਹੋਈ ਫਿਰ ਮੇਰਾ ਇੰਟਰਵਿਊ ਕਲੀਅਰ ਹੋਇਆ ਫਿਰ ਮੈਂ ਬੀਜੇਫ ਤੇ ਵਿੱਚ ਗਈ ਇੱਥੇ ਜਾ ਕੇ ਸਭ ਤੋਂ ਵੱਡੀ ਚੀਜ਼ ਇਹ ਸਿੱਖੀ ਮੈਂ ਕਿ ਮਿਹਨਤ ਕਿਵੇਂ ਕਰਨੀ ਚਾਹੀਦੀ ਹੈ ਮੈਂ ਬਹੁਤ ਹੀ ਲਗਨ ਨਾਲ ਪੜ੍ਹਾਈ ਕੀਤੀ ਤੇ ਸਭ ਤੋਂ ਵੱਡੀ ਚੀਜ਼ ਉੱਥੋਂ ਦੀ ਇਹ ਹੈ ਕਿ ਉੱਥੇ ਤੁਹਾਨੂੰ ਸਭ ਇੱਕ ਪਰਿਵਾਰ ਦੀ ਤਰ੍ਹਾਂ ਟ੍ਰੀਟ ਕਰਦੇ ਆ ਤਾਂ ਉਹਨਾਂ ਨੇ ਮੇਰੀ ਬਹੁਤ ਹੀ ਜ਼ਿਆਦਾ ਹੈਲਪ ਕੀਤੀ ਮੈਨੂੰ ਗਾਈਡ ਕੀਤਾ ਤੇ ਹੁਣ ਮੈਂ ਫਿਲਹਾਲ ਪੰਜਾਬ ਇੰਜੀਨੀਅਰਿੰਗ ਕਾਲਜਾਂ ਮੈਂ ਜੈਦੇ ਵਿੱਚ 99 ਪਰਸੈਂਟ ਜੋ ਹੈ ਹਾਸਿਲ ਕਰਨ ਤੋਂ ਬਾਅਦ ਪੈਕ ਦੇ ਵਿੱਚ ਐਡਮਿਸ਼ਨ ਲਈਤੀ ਤੇ ਹੁਣ ਮੈਂ ਆਪਣੀ ਫਰਦਰ ਸਟਡੀ ਕੰਟੀਨਿਊ ਕਰ ਰਹੀ ਹਾਂ ਹਾਂ ਸਭ ਤੋਂ ਪਹਿਲਾਂ ਸਭ ਨੂੰ ਸ੍ਰੀਕਾਲ ਮੇਰਾ ਨਾਮ ਪਿਊਸ਼ ਕੁਮਾਰ ਹੈ ਤੇ ਮੈਂ ਬੁੱਢਲਾਡਾ ਰਹਿਣ ਵਾਲਾ ਮੈਂਨੇ 10ਵੀਂ ਹੋਲੀਹਾਰਟ ਬੋਹਾ ਸਕੂਲ ਚੋਂ ਕੀਤੀ ਸੀ ਤੇ ਉਸ ਤੋਂ ਬਾਅਦ ਮੈਨੂੰ BJS ਸੰਸਥਾਨ ਬਾਰੇ ਪਤਾ ਚੱਲਿਆ ਮੇਰੇ ਕਾਫੀ ਸੀਨੀਅਰ ਜੋ ਨੇ ਉਹ BJS ਸੰਸਥਾਨ ਚ ਪਹਿਲਾਂ ਗਏ ਸੀਗੇ ਤੇ ਉਸ ਤੋਂ ਬਾਅਦ ਫਿਰ ਮੈਂ ਵੀ BJS ਚ ਗਿਆ ਉੱਥੋਂ ਚੰਗਾ ਨੰਬਰ ਆਨ ਕਰਕੇ ਮੇਰੀ ਰੀ-ਐਡਮਿਸ਼ਨ ਉੱਥੇ ਹੋ ਗਈ ਸੀ BJS ਚ ਤੇ ਉਦੋਂ ਫਿਰ ਮੈਂ 2 ਸਾਲ JEE ਦੀ ਤਿਆਰੀ ਕੀਤੀ ਮੈਨੂੰ ਉੱਥੇ ਬਹੁਤ ਵਡੇ ਟੀਚਰ ਮਿਲੇ ਸੀਗੇ ਜਿਹਦੇ ਕਰਕੇ ਪਰਮਾਤਮਾ ਦੀ ਮਿਹਰ ਕਰਕੇ ਮੇਰਾ ਚੰਗੇ ਨੰਬਰ ਆਇਆ JEE ਦੇ ਵਿੱਚੋਂ ਉਦੋਂ ਫਿਰ ਮੈਂ IIT ਦੇ ਵਿੱਚ ਗਿਆ ਹੁਣ ਮੈਂ IIT ਰੋਪੜ ਦੇ ਵਿੱਚ B.Tech ਕਰ ਰਿਹਾ ਤੇ ਮੇਰਾ ਤੀਜਾ ਸਾਲ ਚੱਲ ਰਿਹਾ ਹੈ ਤੇ ਮੇਰਾ ਕਾ ਜਿਹੜਾ ਬੀਜ ਆਫ ਦਾ ਐਕਸਪੀਰੀਅੰਸ ਸੀਗਾ ਉਹ ਕਾਫੀ ਵਧੀਆ ਸੀਗਾ ਮੈਨੂੰ ਕਾਫੀ ਸਿੱਖਣ ਨੂੰ ਮਿਲਿਆ ਚੀਜ਼ਾਂ ਤੇ ਮੇਰੀ ਬਹੁਤ ਵਧੀਆ ਗ੍ਰੋਥ ਹੋਈ ਉੱਥੇ ਧੰਨਵਾਦ ਸ੍ਰੀ ਕਾਲ ਜੀ ਮੇਰਾ ਨਾਮ ਕ੍ਰਿਸ਼ਕਮਾਰ ਹੈ ਮੈਂ ਬੋਹਾ ਪਿੰਡ ਤੋਂ ਹਾਂ ਮੈਂ 10ਵੀਂ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੋਹਾ ਤੋਂ ਕੀਤੀ ਸੀ 10ਵੀਂ ਕਰਨ ਤੋਂ ਬਾਅਦ ਮੈਂ ਬੀਜ ਆਫ ਦਾ ਇਗਜ਼ਾਮ ਦਿੱਤਾ ਤੇ ਉਹ ਕਲੀਅਰ ਹੋਣ ਦੇ ਸਾਰ ਮੇਰਾ ਇੰਟਰਵਿਊ ਹੋਇਆ ਤੇ ਮੈਂ ਚੰਡੀਗੜ੍ਹ ਬੀਜ ਆਫ ਵੱਲੋਂ ਫ੍ਰੀ ਸਟੱਡੀ ਕੀਤੀ ਜਿਸ ਨਾਲ ਕਿ ਮੈਂ 2 ਸਾਲ ਦੀ ਸਟੱਡੀ ਕਰਕੇ ਅ ਪੰਜਾਬ ਇੰਜੀਨੀਅਰਿੰਗ ਕਾਲਜ ਵਿੱਚ ਬੀਟੈਕ ਸੈਕੰਡ ਇਅਰ ਵਿੱਚ ਆ ਤੇ ਹੁਣ ਮੈਂ ਫਰਦਰ ਆਪਣੀ ਸਟੱਡੀ ਕੰਟੀਨਿਊ ਸਾਡੇ ਏਰੀਆ ਦੇ ਬਹੁਤੇ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ میٹرਿਕ ਤੋਂ ਬਾਅਦ ਕੀ ਕਰੀਏ ਜੀ ਮਤਲਬ ਜਿਹੜੀ ਪਾਈ ਜੈਤਾ ਫਾਊਂਡੇਸ਼ਨ ਹੈਗੀ ਮਤਲਬ ਬੱਚਿਆਂ ਨੂੰ ਜਾਗਰੂਕ ਕਰ ਰਹੀ ਹੈ ਕਿਉਂਕਿ ਬੱਚਿਆਂ ਨੂੰ ਕੁਝ ਨਹੀਂ ਪਤਾ ਹੁੰਦਾ ਮਤਲਬ 10ਵੀਂ ਤੋਂ ਬਾਅਦ ਵੀ ਅਸੀਂ ਕੀ ਚੂਜ਼ ਕਰੀਏ ਬੱਚੇ ਇੱਥੇ ਹੀ ਮਾਰ ਖਾ ਜਾਂਦੇ ਨੇ ਮਤਲਬ ਫਾਊਂਡੇਸ਼ਨ ਹੈਗੀ ਬਹੁਤ ਵਧੀਆ ਬੱਚਿਆਂ ਨੂੰ ਗਾਈਡ ਕਰ ਰਹੀ ਹੈਗੀ ਮਤਲਬ ਉਨਾਂ ਲਈ ਹੈਲਪ ਕਰ ਰਹੀ ਹੈ ਨੀਡੀ ਬੱਚਿਆਂ ਦੀ ਜ਼ਰੂਰਤ ਹੈਗੀ ਤਾਂ ਨੀਡੀ ਬੱਚੇ ਜਿੰਨੇ ਵੀ ਹੈਗੇ ਨੇ ਮਤਲਬ ਸਾਰਿਆਂ ਦੀ ਬਹੁਤ ਹੈਲਪ ਹੋ ਰਹੀ ਹੈ ਮਤਲਬ ਬੱਚੇ ਨੂੰ ਪੈਸਾ ਖਰਚ ਕਰ ਰਹੇ ਨੇ ਮਤਲਬ ਬੱਚਾ ਪੜਨ ਵਾਲਾ ਚਾਹੀਦਾ ਹੈ गाइस ਤੇ ਤੁਸੀਂ ਕਿਹੜੇ ਸਕੂਲ ਵਿੱਚ ਪੜਾਉਂਦੇ ਹੋ ਮੈਂ ਪ੍ਰਾਇਮਰੀ ਟੀਚਰ ਐ ਜੀ ਮੈਂ ਮਲ ਸਿੰਘ ਵਾਲੇ ਪੜਾਉਣਾ ਮੇਰੀਆਂ ਉਹ ਬੇਟੀਆਂ ਨੇ ਦੋਨੋਂ ਤਾਂ ਬੇਟੀਆਂ ਦਾ ਟੈਸਟ ਵੀ ਦਵਾਉਂਗਾ ਜੀ ਮੈਂ ਤੇ ਮੈਨੂੰ ਆ ਕੇ ਬਹੁਤ ਕੁਝ ਪਤਾ ਲੱਗਿਆ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਸੀ ਪਤਾ ਹੈਗੀਆਂ ਉਹ ਵੀ ਇੱਥੇ ਆ ਕੇ ਪਤਾ ਚੱਲੀਆਂ ਜੀ ਵਿਮਲੋ ਫਾਊਂਡੇਸ਼ਨ ਕਿੰਨੇ ਕੰਮ ਕਰ ਰਹੀ ਹੈ ਜੀ ਜਿਹੜੇ ਕਿ ਮਨ ਲੋ ਬੱਚੇ ਨੇਗੇ ਬੱਚਿਆਂ ਨੂੰ ਤਾਂ ਬਿਲ ਵੀ ਬਿਲਕੁਲ ਵੀ ਨਹੀਂ ਕੁਝ ਵੀ ਪਤਾ ਹੈਗਾ ਮਨ ਲੋ ਇਹ ਆ ਕਿ ਬਹੁਤ ਜਾਣਕਾਰੀ ਮਿਲੇਗੀ ਪਟਲਾੜਾ ਸ਼ਹਿਰ ਵਿਖੇ ਮਾਨਸਾ ਜ਼ਿਲ੍ਹੇ ਦੇ ਪਟਲਾੜਾ ਸ਼ਹਿਰ ਵਿਖੇ ਭਾਈ ਜੈਤਾ ਫਾਊਂਡੇਸ਼ਨ ਵੱਲੋਂ ਮਾਪਿਆਂ ਨਾਲ ਵਿਦਿਆਰਥੀਆਂ ਨਾਲ ਤੇ ਸਮਾਜ ਸੇਵੀ ਜਥੇਬੰਦੀਆਂ ਨਾਲ ਇੱਕ ਪਬਲਿਕ ਮਿਲਣੀ ਰੱਖੀ ਸੀ ਇਸ ਪਬਲਿਕ ਮਿਲਣੀ ਦੇ ਵਿੱਚ ਸਾਨੂੰ ਬਹੁਤ ਰਿਸਪਾਂਸ ਮਿਲਿਆ ਬੱਚਿਆਂ ਦੇ ਵਿੱਚ ਮਾਤਾ ਪਿਤਾ ਦੇ ਵਿੱਚ ਸਮਾਜ ਸੇਵੀ ਜਥੇਬੰਦੀਆਂ ਦੇ ਵਿੱਚ ਚੰਗੀ ਐਜੂਕੇਸ਼ਨ ਨੂੰ ਲੈ ਕੇ ਗੁਣਵੱਤਾ ਐਜੂਕੇਸ਼ਨ ਨੂੰ ਲੈ ਕੇ ਚਿੰਤਾ ਦੇਖਣ ਨੂੰ ਮਿਲੀ ਉਹ ਆਮ ਲੋਕ ਚਾਹੁੰਦੇ ਨੇ ਵੀ ਸਾਡੇ ਪਿੰਡਾਂ ਤੱਕ ਇਹ ਐਜੂਕੇਸ਼ਨ ਆਉਣੀ ਚਾਹੀਦੀ ਹੈਗੀ ਆ ਭਾਈ ਜੇ ਤਾਂ ਫਾਊਂਡੇਸ਼ਨ ਲਗਾਤਾਰ ਪਿਛਲੇ 10 ਸਾਲਾਂ ਤੋਂ ਸਿੱਖਿਆ ਖੇਤਰ ਦੇ ਵਿੱਚ ਮਿਆਰੀ ਸਿੱਖਿਆ ਖੇਤਰ ਦੇ ਵਿੱਚ ਮੁਕਾਬਲੇ ਵਾਲੀ ਸਿੱਖਿਆ ਖੇਤਰ ਦੇ ਵਿੱਚ ਲਗਾਤਾਰ ਕੰਮ ਕਰਦੀ ਆ ਰਹੀ ਹੈਗੀ ਆ ਮੈਨੂੰ ਇਹ ਜਾਣ ਕੇ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਆ ਕਿ ਹੁਣ ਤੱਕ ਪਾਈਜਤਾ ਫਾਊਂਡੇਸ਼ਨ ਦੇ 309 ਵਿਦਿਆਰਥੀਆਂ ਨੇ NEET ਤੇ JAY ਦਾ ਐਗਜ਼ਾਮ ਪਲੱਸ BSC ਨਰਸਿੰਗ ਦਾ ਐਗਜ਼ਾਮ ਕਲੀਅਰ ਕੀਤਾ 309 ਵਿਦਿਆਰਥੀਆਂ ਨੇ 309 ਵਿਦਿਆਰਥੀਆਂ ਦਾ ਭਵਿੱਖ ਬਣਾਉਣ ਦੇ ਵਿੱਚ ਪਾਈਜਤਾ ਫਾਊਂਡੇਸ਼ਨ ਦਾ ਬਹੁਤ ਵੱਡਾ ਯੋਗਦਾਨ ਆ ਇਹਨਾਂ 309 ਵਿਦਿਆਰਥੀਆਂ ਵਿੱਚੋਂ 90 ਵਿਦਿਆਰਥੀ ਜਿਹੜੇ ਨੇ ਉਹ ਮਾਨਸਾ ਤੇ ਸੰਗਰੂਰ ਜ਼ਿਲ੍ਹੇ ਦੇ ਨੇ ਜਿਹੜੇ ਕਿ ਅਸੀਂ ਬਡਲਾੜਾ ਸੈਂਟਰ ਐਗਜ਼ਾਮ ਦਾ ਸੈਂਟਰ ਬਡਲਾੜਾ ਬਣਾਇਆ ਹੋਇਆ ਆ ਇਸ ਸੈਂਟਰ ਨਾਲ ਇਸ ਸੈਂਟਰ ਦੇ ਵਿੱਚੋਂ ਉਹ ਬੱਚੇ ਪਾਸ ਆਊਟ ਹੋ ਕੇ ਅੱਗੇ ਭਾਈਜੱਤਾ ਫਾਊਂਡ ਭਾਈਜੱਤਾ ਜੀ ਫਾਊਂਡੇਸ਼ਨ ਤੱਕ ਗਏ ਹੈਗੇ ਨੇ ਅੱਜ ਦਾ ਪਬਲਿਕ ਮੀਟਿੰਗ ਦਾ ਮਕਸਦ ਸਾਡਾ ਦੋ ਸੀ ਨੰਬਰ 1 ਅਸੀਂ 25 27 ਦੇ ਲਈ ਭਾਈਜੱਤਾ ਫਾਊਂਡੇਸ਼ਨ ਵੱਲੋਂ ਸੈਸ਼ਨ 25 ਤੋਂ ਲੈ ਕੇ 27 ਤੱਕ ਦਾ ਜਿਹੜਾ ਨਵਾਂ ਸੈਸ਼ਨ ਆਇਆ ਉਸ ਸੈਸ਼ਨ ਦੇ ਲਈ ਅਸੀਂ ਬੱਚੇ ਸਿਲੈਕਟ ਕਰਨੇ ਨੇ ਉਸ ਦੇ ਸੰਬੰਧ ਦੇ ਵਿੱਚ 2 ਫਰਵਰੀ 2025 ਨੂੰ ਐਗਜ਼ਾਮ ਹੋਣਾ ਜਿਹੜਾ ਬੀਜੇਫ ਸਟਾਰ ਪ੍ਰੋਗਰਾਮ ਆ बीजेएफ प्रोग फर, स्टार प्रोग्राम ਦੇ ਅਧੀਨ 2 ਫਰ 2 ਫਰਵਰੀ ਨੂੰ ਪੰਜਾਬ ਦੇ ਵਿੱਚ 8 ਸੈਂਟਰਾਂ ਦੇ ਉੱਤੇ ਚੰਡੀਗੜ੍ਹ ਪਟਿਆਲਾ ਲੁਧਿਆਣਾ ਅੰਮ੍ਰਿਤਸਰ ਫਰੀਦਕੋਟ ਰਾਮਪਰਾ ਫੂਲ ਤੇ ਬਡਲਾਡੇ ਵਿਖੇ ਇਹ ਜਿਹੜਾ ਬੀਜਫ ਸਟਾਰ ਦਾ ਐਗਜ਼ਾਮ ਸਕਾਲਰਸ਼ਿਪ ਐਗਜ਼ਾਮ ਆ ਜਿਹੜਾ ਉਹ ਹੋਣ ਜਾ ਰਿਹਾ ਇਸ ਐਗਜ਼ਾਮ ਦੇ ਸਬੰਧ ਦੇ ਵਿੱਚ ਬੱਚਿਆਂ ਤੱਕ ਵੱਧ ਤੋਂ ਵੱਧ ਬੀਜਫ ਦਾ ਸਨੇਹਾ ਜਾਵੇ ਉਹਨਾਂ ਨੂੰ ਜਾਣਕਾਰੀ ਮਿਲੇ ਉਹ ਇਸ ਐਗਜ਼ਾਮ ਦੇ ਲਈ ਸਕਾਲਰਸ਼ਿਪ ਸਕਾਲਰਸ਼ਿਪ ਇਗਜ਼ਾਮ ਦੇ ਲਈ ਫਾਰਮ ਭਰਨਾ ਇਸ ਸਾਡਾ ਮਕਸਦ ਇੱਕ ਇਹ ਸੀ ਦੂਸਰਾ ਸੀ ਅਸੀਂ ਚਾਹੁੰਦੇ ਸੀ ਵੀ ਜਿਹੜੇ ਬੱਚਿਆਂ ਦੇ ਮਾਪੇ ਨੇ ਜਾਂ ਸਮਾਜ ਸੇਵੀ ਜਥੇਬੰਦੀਆਂ ਨੇ ਉਹ ਵੀ ਸਿੱਖਿਆ ਨੂੰ ਲੈ ਕੇ ਥੋੜਾ ਜਿਹਾ ਦੋ ਕਦਮ ਅੱਗੇ ਵਧਣਾ ਤਾਂ ਜੋ ਭਾਈ ਜੱਤਾ ਫਾਊਂਡੇਸ਼ਨ ਉਹਨਾਂ ਦਾ ਸਹਿਯੋਗ ਕਰ ਸਕੇ ਅੱਜ ਸਾਨੂੰ ਬੜੀ ਖੁਸ਼ੀ ਆ ਵੀ ਮਾਤਾ ਗੁਜਰੀ ਭਲਾਈ ਕਲੱਬ ਬਡਲਾੜਾ ਉਹਨਾਂ ਦੀ ਸਮੁੱਚੀ ਟੀਮ ਨੇ ਇਸ ਪਬਲਿਕ ਮੀਟਿੰਗ ਦੇ ਵਿੱਚ ਸਾਨੂੰ ਬਹੁਤ ਵੱਡਾ ਯੋਗਦਾਨ ਦਿੱਤਾ ਮਾਸਟਰ ਕੁਲਵੰਤ ਸਿੰਘ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਭਾਈ ਜੱਤਾ ਫਾਊਂਡੇਸ਼ਨ ਕਈ ਕਿਸਮ ਦੇ ਜਿਹੜੇ ਆਮ ਬੱਚਿਆਂ ਦੇ ਲਈ ਪਿੰਡਾਂ ਦੇ ਬੱਚਿਆਂ ਦੇ ਲਈ ਲੋੜਵੰਦ ਬੱਚਿਆਂ ਦੇ ਲਈ ਪ੍ਰੋਗਰਾਮ ਚਲਾ ਰਹੀ ਹੈਗੀ ਆ ਨੰਬਰ 1 ਜਿਹੜਾ ਮੈਂ ਤੁਹਾਨੂੰ ਦੱਸਾਂ ਬੀਐਫ ਸਟਾਰ ਪ੍ਰੋਗਰਾਮ ਹੈਗਾ ਇਹ 10ਵੀਂ ਕਲਾਸ ਦੇ ਬੱਚਿਆਂ ਦੇ ਲਈ ਹੈਗਾ 10ਵੀਂ ਤੋਂ ਬਾਅਦ ਅਸੀਂ ਇੱਕ ਟੈਸਟ ਦੇ ਰਾਹੀਂ ਬੱਚਿਆਂ ਨੂੰ ਉਹਨਾਂ ਦੀ ਚੋਣ ਕੀਤੀ ਜਾਂਦੀ ਹੈ ਪਲੱਸ 1 2 ਮੈਡੀਕਲ ਨਾਨ ਮੈਡੀਕਲ ਇਸ ਵਾਰੀ ਜਿਹੜੀ ਕਮਰਸ ਸਟਰੀਮ ਆ ਉਹ ਵੀ ਸ਼ੁਰੂ ਕੀਤੀ ਗਈ ਹੈ ਬੱਚਿਆਂ ਨੂੰ ਇਹ ਵਿਸ਼ੇਸ਼ ਨੋਟ ਕਰ ਲੈਣਾ ਚਾਹੀਦਾ ਜਿਹੜੇ ਬੱਚੇ ਕਮਰਸ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਹੈਗੇ ਆ ਜਾਂ ਕੈਟ ਦਾ ਇਗਜ਼ਾਮ ਦੇਣਾ ਚਾਹੁੰਦੇ ਆ ਉਹਨਾਂ ਦੀ ਵੀ ਅਸੀਂ ਤਿਆਰੀ ਕਰਾਵਾਂਗੇ ਪਹਿਲਾਂ ਸਾਡੇ ਕੋਲ ਦੋ ਸਟਰੀਮਾਂ ਚੱਲਦੀਆਂ ਸੀ ਇਸ ਵਾਰ ਤਿੰਨ ਤੀਸਰੀ ਸਟਰੀਮ ਵੀ ਚੱਲ ਗਈ ਦੂਸਰਾ ਸਾਡੇ ਕੋਲੇ ਅਸੀਂ ਬੀਜੇਪ ਵੱਲੋਂ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ ਉਹਨੂੰ ਅਸੀਂ ਹੈਡਸਟਾਰ ਦਾ ਸਾਡਾ ਨਾਮ ਹੈ ਗਿਆ ਜਿਹੜੇ 9ਵੀਂ ਤੇ 10ਵੀਂ ਕਲਾਸ ਦੇ ਬੱਚੇ ਪੜ੍ਹਦੇ ਹੈਗੇ ਨੇ ਉਹਨਾਂ ਨੂੰ ਬੀਜੇਫ ਵੱਲੋਂ ਕੋਚਿੰਗ ਦਿੱਤੀ ਜਾਂਦੀ ਆ ਆਨਲਾਈਨ ਕੋਚਿੰਗ ਦਿੱਤੀ ਜਾਂਦੀ ਹੈਗੀ ਆ ਇਹ ਹਰ ਸਾਲ ਅਸੀਂ ਬੱਚੇ ਨੂੰ ਆਪਣੇ ਨਾਲ ਅਰਨੋਲ ਕਰਦੇ ਹੈਗੇ ਆ ਤੀਸਰਾ ਪ੍ਰੋਗਰਾਮ ਜਿਹੜਾ ਹੈਗਾ ਉਹ ਜਵਾਰ ਨਵੋਦਿਆ ਵਿਦਿਆਲਿਆ ਦੀ ਜੋ ਪ੍ਰੀਖਿਆ ਹੁੰਦੀ ਹੈਗੀ ਆ ਉਹਦੀ ਬੀਜੇਫ ਵੱਲੋਂ ਤਿਆਰੀ ਕਰਵਾਈ ਜਾਂਦੀ ਹੈਗੀ ਆ ਹੁਣ ਤੱਕ ਬੀਜੇਫ ਦੀ ਕੋਸ਼ਿਸ਼ਾਂ ਸਦਕਾ ਪੰਜਾਬ ਦਾ 1200 ਵਿਦਿਆਰਥੀ ਜਿਹੜਾ ਹੈਗਾ ਜੀਐਨਵੀ ਦੀ ਪ੍ਰੀਖਿਆ ਕਰਕੇ ਉਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਵਾਰ ਨਵੋਦਿਆ ਸਕੂਲਾਂ ਦੇ ਵਿੱਚ ਦਾਖਲਾ ਲੈਣ ਵਿੱਚ ਸਫਲ ਹੋਇਆ ਹੈਗਾ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਜਿਹੜੇ ਜਿਹੜੇ ਕੋਈ ਰਿਪੀਟਰ ਬੈਚ ਦੇ ਮੈਡੀਕਲ ਲਾਈਨ ਦੇ ਰਿਪੀਟਰ ਬੈਚ ਦੇ ਵਿਦਿਆਰਥੀ ਨੇ ਉਹ ਵੀ ਉਹਨਾਂ ਲਈ ਵੀ ਇੱਕ ਪ੍ਰੋਗਰਾਮ ਹੈਗਾ ਉਹ ਸਾਡੇ ਕੋਲ ਚੰਡੀਗੜ੍ਹ ਆ ਕੇ ਰਹਿ ਸਕਦੇ ਨੇ ਸਾਡੇ ਕੋਲ ਕੋਚਿੰਗ ਲੈ ਸਕਦੇ ਹੈਗੇ ਨੇ ਤੇ ਇੱਕ ਪ੍ਰੋਗਰਾਮ ਜਿਹੜੇ ਐਮਬੀਬੀਐਸ ਤੋਂ ਬਾਅਦ ਕੋਈ ਐਮਡੀ ਕਰਨਾ ਚਾਹੁੰਦਾ ਪੋਸਟ ਗ੍ਰੈਜੂਏਟ ਮੈਡੀਕਲ ਲਾਈਨ ਦੇ ਵਿੱਚ ਕੰਮ ਕਰਨਾ ਚਾਹੁੰਦਾ ਉਹਦੇ ਲਈ ਵੀ ਪ੍ਰੋਗਰਾਮ ਹੈਗਾ ਇਸ ਦੇ ਲਈ ਮੈਂ ਸਾਰੇ ਮਾਨਸਾ ਤੇ ਸੰਗਰੂਰ ਦੇ ਸਮੇਤ ਸਾਰੇ ਪੰਜਾਬ ਦੇ ਬੱਚਿਆਂ ਨੂੰ ਅਪੀਲ ਕਰਦਾ ਵੀ ਉਹ 2 ਫਰਵਰੀ ਅ 2025 ਦੇ ਟੈਸਟ ਦੇ ਲਈ ਆਪਣਾ ਫਾਰਮ ਜਰੂਰ ਭਰਨਾ ਜਰੂਰ ਜਿਹੜਾ ਹੈਗਾ ਸੈਂਟਰਾਂ ਤੱਕ ਪਹੁੰਚਣਾ ਇਸ एग्जाम ਦੇ ਫਾਰਮ ਭਰਨ ਦੀ ਲਾਸਟ ਆਨਲਾਈਨ ਮੈਂ ਗੱਲ ਕਰਦਾ ਆਨਲਾਈਨ ਉਹ 31 ਦਸੰਬਰ ਹੈਗੀ ਆ 31 ਦਸੰਬਰ ਤੋਂ ਬਾਅਦ ਤੁਸੀਂ ਖਾਸ ਕਰਕੇ ਮਾਨਸਾ ਤੇ ਸੰਗਰੂਰ ਦੇ ਜਿਹੜੇ ਵਿਦਿਆਰਥੀ ਹੈਗੇ ਨੇ ਉਹ ਬਡਲਾਡੇ ਮਾਤਾ ਗੁਜਰੀ ਭਲਾਈ ਕਲੱਬ ਦਾ ਦਫ਼ਤਰ ਬਣਿਆ ਹੋਇਆ ਉਹਨਾਂ ਕੋਲੇ ਆਪਣੇ ਫਾਰਮ ਭਰ ਕੇ ਹਾਰਡ ਕਾਪੀ ਜਮ੍ਹਾਂ ਕਰਾ ਦਿਓ ਇੱਥੋਂ ਅਸੀਂ ਆ ਕੇ ਚੰਡੀਗੜ੍ਹ ਤੋਂ ਆ ਕੇ ਅਸੀਂ ਅਪੀ ਲੈ ਜਾਵਾਂਗੇ ਅ ਅੱਜ ਜਿਹੜੀ ਹੈਗੀ ਆ ਇਸ ਮੀਟਿੰਗ ਦਾ ਸਾਡਾ ਜਿਹੜਾ ਹੈਗਾ ਜੋ ਅਸੀਂ ਆਸ ਲੈ ਕੇ ਚੰਡੀਗੜ੍ਹ ਤੋਂ ਆਏ ਸੀ ਉਹ ਸਾਨੂੰ ਉਮੀਦ ਮੁਤਾਬਕ ਚੰਗਾ ਹੁੰਗਾਰਾ ਮਿਲਿਆ ਮੈਂ ਪ੍ਰੈਸ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਪਹਿਲਾਂ ਵੀ ਸਹਿਯੋਗ ਦਿੱਤਾ ਤੇ ਅੱਜ ਵੀ ਸਹਿਯੋਗ ਦਿੱਤਾ ਗਿਆ ਧੰਨਵਾਦ ਹਾਂਜੀ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਜੀ ਅੱਜ ਧਰਮਸ਼ਾਲਾ ਮਾਤਾ ਕਲਰ ਵਾਲੀ ਵਿਖੇ ਜੇਤਾ ਫਾਊਂਡੇਸ਼ਨ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ ਜਿਸ ਵਿੱਚ ਬਹੁਤ ਹੀ ਇੱਕ ਭਲਾਈ ਦਾ ਕਾਰਜ ਹੈ ਇਹ ਅੱਜ ਬਹੁਤ ਬੱਚੇ ਲਾਇਕ ਵੀ ਹੈਗੇ ਨੇ ਪੜ੍ਹਨ ਵਿੱਚ ਆਉਂਦੇ ਨੇ ਪਰ ਉਹ ਇਹਨਾਂ ਹੌਟ ਨਹੀਂ ਕਰ ਸਕਦੇ ਕਿਉਂਕਿ 5-5 6-6 ਲੱਖ ਰੁਪਏ ਖਰਚੇ ਨੇ ਤਾਂ ਇਹਨਾਂ ਦਾ ਜੋ ਭਾਈ ਜੀਤਾ ਜੀ ਫਾਊਂਡੇਸ਼ਨ ਦੇ ਜੋ ਦਾਨੀ ਪਰਸ਼ ਨੇ ਜੋ ਇੱਕ ਵੱਡਾ ਪ੍ਰਕਾਰ ਕਰ ਰਹੇ ਨੇ ਪਰਪਕਾਰ ਸੋ ਉਹਨਾਂ ਦੇ ਵਿੱਚ ਸਾਡੇ ਸਤਨਾਮ ਸਿੰਘ ਜੀ ਨਿਰਮਲ ਸਿੰਘ ਜੀ ਉਹਨਾਂ ਰਾਹੀਂ ਇਹ ਪ੍ਰਚਾਰ ਹੋ ਰਿਹਾ ਤੇ ਬਹੁਤ ਭਲਾਈ ਦਾ ਕਾਰਜ ਹੈ ਅਸੀਂ ਬੱਚਿਆਂ ਨੂੰ ਵੀ ਅਸੀਂ ਇੱਕ ਦੇ ਦੇਵਾਂਗੇ ਕਿ ਹੁਣ ਜੇ ਔਖਾ ਸਮਾਂ ਗੁਜ਼ਾਰੋਗੇ ਤਾਂ ਕੱਲ ਨੂੰ ਥੋਕੇ ਹੋਵੋਗੇ ਕਿਉਂਕਿ ਪੜ੍ਹਾਈਆਂ ਬੜੀਆਂ ਔਖੀਆਂ ਨੇ ਕੰਪੀਟੀਸ਼ਨ ਦਾ ਜ਼ਮਾਨਾ ਹੈ ਜੋ ਬੱਚੇ ਚੰਗੀ ਪੜ੍ਹਾਈ ਕਰਨਗੇ ਉਹ ਅੱਗੇ ਕਾਮਯਾਬ ਹੋਣਗੇ ਸੋ ਇਹ ਇੱਕ ਟੈਸਟ ਲੈਂਦੇ ਨੇ ਜੋ ਦੋ ਫਾਰਮ ਨੂੰ ਹੋਣਾ ਹੈ 31 ਦਸੰਬਰ ਨੂੰ ਇਹ ਫਾਰਮ ਭਰੇ ਜਾਣੇ ਨੇ ਸੋ ਜਿਨ੍ਹਾਂ ਨੇ ਵੀ ਫਾਰਮ ਭਰਨਾ ਹੈ ਉਹ ਮਾਤਾ ਗੁਜਰੀ ਜੀ ਪੜ੍ਹਾਈ ਕੇਂਦਰ ਕੁੜੀਆਂ ਸਕੂਲ ਕੋਲੇ ਦਫ਼ਤਰ ਹੈ ਆ ਕੇ ਫਾਰਮ ਭਰ ਸਕਦੇ ਹੋ ਦੋ ਫੋਟੋਆਂ ਆਪਣੇ ਨਾਲ ਲੈ ਕੇ ਆਉਣੀਆਂ ਨੇ ਤੇ ਇੱਕ ਬਹੁਤ ਹੀ ਚੰਗਾ ਇਹ ਉਪਰਾਲਾ ਹੈ ਇਹਨਾਂ ਦਾ ਸਾਰੀ ਪੜਾਈ ਆਪਕਰੋੰਦੇ ਨੇ ਸਾਰਾ ਖਰਚਾ ਇਹਨਾਂ ਦਾ 5 ਸਾਲ ਸਸਤਾ ਵੱਲੋਂ ਹੁੰਦਾ ਸੋ ਸਾਰਿਆਂ ਦਾ ਇਹਨਾਂ ਦਾ ਧੰਨਵਾਦ ਜੋ ਇਹ ਸਮਾਂ ਕੱਢ ਕੇ ਬੱਚਿਆਂ ਦੇ ਉੱਪਰ ਪਕਾਏ ਲਈ ਇਹ ਕਾਰਜ ਕਰ ਰਹੇ ਨੇ ਧੰਨਵਾਦ ਇਹਨਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ। ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪ੍ਰਿਆਨ ਟੀਵੀ